ਗਿੱਲ ਸਾਹਿਬ, ਕੀ ਹਾਲ ਹੈ ਹਲਕਾ ਸਾਹਨੇਵਾਲ ਦਾ, ਸਤਲੁਜ ਦਰਿਆ ਦੇ ਪਿੰਡਾਂ ਦਾ?
4 ਲੱਖ ਤੋਂ ਵੱਧ ਏਕੜ ਜਿਹੜਾ ਫਸਲ ਆ ਜਿਹੜੀ ਉਹ ਤਬਾਹ ਚੁੱਕੀ ਆ। ਲੋਕਾਂ ਦਾ ਮਾਲ ਡੰਗਰ ਹੜ ਗਿਆ, ਲੋਕਾਂ ਦੇ ਘਰ ਚਲੇ ਗਏ, ਲੋਕਾਂ ਦਾ ਕੀਮਤੀ ਸਮਾਨ, ਮਤਲਬ ਬਹੁਤ ਤਕੜੀ ਬਰਬਾਦੀ ਹੋਈ ਪੰਜਾਬ ਦੀ। ਇਸ ਬਰਬਾਦੀ ਦੇ ਵਿੱਚ 30% ਕੁਦਰਤ ਦਾ, 70% ਸਾਡੀਆਂ ਸਰਕਾਰਾਂ ਦਾ ਹੱਥ ਆ ਪੰਜਾਬ ਨੂੰ ਮਾਰਨ ਲਈ। ਮੰਤਰੀ ਇਸ ਹਲਕੇ 'ਚ ਕੋਈ ਬਣ ਜੇ, ਉਹਨੇ ਮਾਈਨਿੰਗ ਕਰਨੀ ਕਰਨੀ ਆ। ਜਿਹੜੀ ਮਰਜ਼ੀ ਸਰਕਾਰ ਦਾ ਬਣ ਜੇ, ਉਹਨੇ ਮਾਈਨਿੰਗ ਕਰਨੀ ਆ ਇੱਥੇ, ਚਾਹੇ ਉਹ ਅਕਾਲੀ ਆ ਜਾਣ, ਕਾਂਗਰਸ ਆ ਜੇ, ਹੁਣ ਆਪ ਵਾਲਿਆਂ ਦਾ, ਪਰ ਇਹਨੇ ਜਮਾਂ ਹੱਦ ਹੀ ਕਰਤੀ।
ਬਾਰ-ਬਾਰ ਜਿਹੜੇ ਪੰਜਾਬੀਆਂ ਦੇ ਹੱਥੋਂ ਹਾਰਦੀ ਆ, ਉਹਦਾ ਬਦਲਾ ਲੈ ਰਹੀ ਆ ਸਰਕਾਰ। ਔਰ ਪ੍ਰਧਾਨ ਮੰਤਰੀ ਜਿਹੜਾ ਹੈਗਾ ਅਫਗਾਨਿਸਤਾਨ ਦੇ ਉੱਤੇ ਬਿਆਨ ਦਿੰਦਾ, ਉੱਥੇ ਭੁਚਾਲ ਆਏ ਨੇ, ਅਸੀਂ ਦੁੱਖ ਦੀ ਘੜੀ ਵਿੱਚ ਉਹਨਾਂ ਦੇ ਨਾਲ ਹਾਂ। ਤੇ ਪੰਜਾਬ ਦੇ ਲਈ ਕਿਹੜਾ ਬਿਆਨ ਆਇਆ ਇਹਨਾਂ ਦਾ?
ਜਿਹੜਾ ਜੋ ਹਾਲਾਤ ਨੇ ਸਾਡੇ, ਇਹਦਾ ਜ਼ਿੰਮੇਵਾਰ ਸਾਡਾ ਹਲਕੇ ਦਾ ਜਿਹੜਾ ਮੰਤਰੀ ਆ ਮੁੰਡੀਆਂ, ਉਹ ਇਹਦਾ ਪੂਰਾ ਪੂਰਾ ਜ਼ਿੰਮੇਵਾਰ ਆ। ਮੈਂ ਲੋਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜੇ ਤੁਸੀਂ ਅੱਜ ਵੀ ਚੁੱਪ ਰਹੇ ਨਾ, ਅੱਜ ਵੀ ਜੇ ਤੁਸੀਂ ਇਹਨਾਂ ਦੀ ਚਮਚਾਗਿਰੀ ਕਰਦੇ ਰਹੇ ਤੇ ਤੁਸੀਂ ਜ਼ਿੰਦਗੀ 'ਚ ਕਦੀ ਨਹੀਂ ਉੱਠ ਸਕਦੇ। ਤੇ ਪੰਜਾਬ ਦੇ ਲੋਕ ਮਰ ਰਹੇ ਨੇ ਔਰ ਉਹ ਐਕਟਿੰਗ ਕਰ ਰਿਹਾ, ਉਹ ਕਲਾਕਾਰ, ਉਹ ਕਲਾਕਾਰੀ ਦਿਖਾ ਗਿਆ, ਉਹ ਆਪਣੀ ਇੱਕ ਬੀਬੀ ਲਿਆ ਕੇ ਉਹਦੇ ਹੰਝੂ ਨਾਲ ਆਪ ਰੋ ਰਿਹਾ।
ਹਰ ਸਾਲ ਇਹ ਜਿਹੜਾ ਨਹਿਰੀ ਵਿਭਾਗ ਦੇ ਲਈ ਪੈਸਾ ਰੱਖਦੇ ਨੇ, ਬੰਨ ਮਜ਼ਬੂਤ ਕਰਨੀ, ਨਾਲਿਆਂ ਦੀ ਸਫਾਈ ਕਰਨ ਦੇ ਲਈ, ਕਿਹੜੇ ਨਾਲੇ ਸਾਫ਼ ਕੀਤੇ ਪਿਛਲੇ ਸਮਿਆਂ ਦੇ ਵਿੱਚ ਵੀ? ਉਹ ਪੈਸਾ ਕਿੱਥੇ ਗਿਆ, ਕਿਹਨੇ ਖਾਧਾ?
ਅੱਗ ਲਾਈ ਤੇ ਡੱਬੂ ਕੰਧ ਤੇ, ਉਹ ਜਿਹੜੇ ਤਿੰਨ ਡੱਬੂ ਕੁੱਤੇ ਨੇ, ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਉਹ ਅੱਜ ਅੱਗ ਲਾਈ ਤੇ ਆਪ ਦਿੱਲੀ ਤੁਰੇ ਫਿਰਦੇ ਆ। ਉਹ ਕਿਉਂ ਨਹੀਂ ਆ ਰਹੇ ਪੰਜਾਬ?
ਲੀਡਰ ਤਾਂ ਆ ਕੇ ਉੱਥੇ ਇਹ ਦੇਖਦੇ ਆ ਵੀ ਰੇਤਾ ਕਿੰਨਾ ਨੇੜੇ ਆ ਗਿਆ ਬੰਨ ਦੇ, ਵੀ ਹੁਣ ਚੱਕਣ ਨੂੰ ਸਾਨੂੰ ਸੌਖਾ। ਅੱਗੇ ਉਹ ਪਰਲੇ ਪਾਸਿਓਂ ਲਿਆਉਣਾ ਪੈਂਦਾ ਸੀ, ਹੁਣ ਕਹਿੰਦੇ ਹੋਰ ਨੇੜੇ ਆ ਗਿਆ। ਇਹਦਾ ਰੇਤਾ ਦੇਖਣ ਆਉਂਦੇ ਨੇ, ਡਰਾਮੇ ਕਰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime TV ਦੇ ਨਾਲ ਜੁੜੇ ਹੋ। ਹੜ੍ਹ ਦੇ ਹਾਲਾਤ ਨੇ ਤੇ ਪੰਜਾਬ ਦੇ ਜਿਹੜੇ ਬਹੁਤ ਸਾਰੇ ਜ਼ਿਲ੍ਹੇ ਨੇ ਹੜ੍ਹ ਪ੍ਰਭਾਵਿਤ ਹੋਏ ਨੇ। ਭਾਵੇਂ ਜਿਹੜੇ ਬਹੁਤ ਜਿਹੜੇ ਲੋਕ ਹੈ, ਸਰਕਾਰਾਂ ਵੀ ਕਹਿੰਦੀਆਂ ਨੇ ਕਿ ਅਸੀਂ ਲੋਕਾਂ ਦੀ ਰਾਹਤ ਲਈ ਜੁੜੇ ਹਾਂ, ਪਰ ਜਿਹੜੀ ਸਰਕਾਰ ਹੈ ਉਹ ਅਖਬਾਰਾਂ 'ਚ ਹੈ, ਸਰਕਾਰ ਇਸ਼ਤਿਹਾਰਾਂ 'ਚ ਹੈ, ਸਰਕਾਰ ਬੋਰਡਾਂ ਤੇ ਹੈ, ਪਰ ਜ਼ਮੀਨ ਦੇ ਉੱਤੇ ਜਿਹੜੇ ਪੰਜਾਬੀ ਨੇ ਪੰਜਾਬੀਆਂ ਦੀ ਮਦਦ ਕਰ ਰਹੇ ਨੇ। ਸਾਡੇ ਨਾਲ ਕਿਸਾਨ ਯੂਨੀਅਨ ਦੇ ਆਗੂ ਦਿਲਬਾਗ ਸਿੰਘ ਗਿੱਲ ਨੇ, ਗੱਲਬਾਤ ਕਰਦੇ ਹਾਂ। ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਅੰਦਰ ਆ ਕਿ ਸਸਰਾਲੀ ਕਲੋਨੀ ਦਾ ਕੀ ਹਾਲ ਹੈ। ਗਿੱਲ ਸਾਹਿਬ, ਕੀ ਹਾਲ ਹੈ ਹਲਕਾ ਸਾਹਨੇਵਾਲ ਦਾ, ਸਤਲੁਜ ਦਰਿਆ ਦੇ ਪਿੰਡਾਂ ਦਾ?
ਅੱਜ ਦੇਖੋ ਜੀ, ਪੂਰਾ ਪੰਜਾਬ, ਪੌਣਾ ਪੰਜਾਬ ਆਪਾਂ ਕਹਿ ਸਕਦੇ ਹਾਂ, ਪੌਣੇ ਪੰਜਾਬ ਦਾ ਜਿਹੜੀ 4 ਲੱਖ ਤੋਂ ਵੱਧ ਏਕੜ ਜਿਹੜਾ ਫਸਲ ਆ ਜਿਹੜੀ ਉਹ ਤਬਾਹ ਚੁੱਕੀ ਆ। ਲੋਕਾਂ ਦਾ ਮਾਲ ਡੰਗਰ ਹੜ ਗਿਆ, ਲੋਕਾਂ ਦੇ ਘਰ ਚਲੇ ਗਏ, ਲੋਕਾਂ ਦਾ ਕੀਮਤੀ ਸਮਾਨ, ਮਤਲਬ ਬਹੁਤ ਤਕੜੀ ਬਰਬਾਦੀ ਹੋਈ ਪੰਜਾਬ ਦੀ। ਇਸ ਬਰਬਾਦੀ ਦੇ ਵਿੱਚ 30% ਕੁਦਰਤ ਦਾ, 70% ਸਾਡੀਆਂ ਸਰਕਾਰਾਂ ਦਾ ਹੱਥ ਆ ਪੰਜਾਬ ਨੂੰ ਮਾਰਨ ਲਈ। ਔਰ ਉਹਦੇ ਅਧੀਨ ਹੀ ਅੱਜ ਜਿਵੇਂ ਸਾਹਨੇਵਾਲ 'ਚ ਖੜ੍ਹੇ ਆ, ਸਾਹਨੇਵਾਲ ਦੇ ਇੱਕ ਡੇਢ ਮਹੀਨਾ ਪਹਿਲਾਂ ਡੀਸੀ ਸਾਹਿਬ ਆਏ ਸੀ ਮੱਤੇਵਾੜੇ, ਉਦੋਂ ਅਸੀਂ ਇਹਨਾਂ ਨੂੰ ਬੰਦ ਦਿਖਾਏ ਸੀ। ਅਸੀਂ ਕਿਹਾ ਵੀ ਪ੍ਰਬੰਧ ਜਿਹੜਾ ਹੋਣਾ ਹੁਣ ਹੋ ਸਕਦਾ, ਬਾਅਦ ਚ ਨਹੀਂ ਕੁਝ ਵੀ ਹੋਣਾ, ਬਾਅਦ ਚ ਤੇ ਐਵੇਂ ਲਕੀਰ ਪਿੱਟਣ ਵਾਲੀ ਗੱਲ ਹੁੰਦੀ ਆ। ਕਰਦੇ ਆ ਜੀ ਕਰਦੇ ਆ, ਮਾਈਨਿੰਗ ਵਾਲੇ ਕਹੀ ਜਾਂਦੇ ਸੀਗੇ ਜਿਹੜੇ ਮਾਈਨਿੰਗ ਦੇ ਅਫਸਰ ਨਾਲ ਆਏ, ਨਹੀਂ ਜੀ ਕੋਈ ਗੱਲ ਨਹੀਂ, ਇੱਥੇ ਕੋਈ ਬਹੁਤਾ ਖਤਰਾ ਨਹੀਂ ਹੈਗਾ ਆਪਾਂ ਨੂੰ, ਆਹ ਜਿਹੜੀਆਂ ਠੋਕਰਾਂ ਪੱਕੀਆਂ ਨੇ, ਅਗਲੀਆਂ ਠੋਕਰਾਂ ਦੀ ਕੋਈ, ਜਿਸ ਬੰਨੇ ਕਿਸੇ ਨੇ ਸੋਚਿਆ ਨਹੀਂ ਸੀ ਉਸ ਬੰਨੇ ਮਾਰ ਪਈ। ਮਾਰ ਕਿਉਂ ਪਈ? ਸਾਡੇ ਹਲਕੇ ਦਾ ਜਿਹੜਾ ਮੰਤਰੀ ਆ, ਮੰਤਰੀ ਇਸ ਹਲਕੇ 'ਚ ਕੋਈ ਬਣ ਜੇ ਉਹਨੇ ਮਾਈਨਿੰਗ ਕਰਨੀ ਕਰਨੀ ਆ, ਜਿਹੜੀ ਮਰਜ਼ੀ ਸਰਕਾਰ ਦਾ ਬਣ ਜੇ ਉਹਨੇ ਮਾਈਨਿੰਗ ਕਰਨੀ ਆ ਇੱਥੇ, ਚਾਹੇ ਉਹ ਅਕਾਲੀ ਆ ਜਾਣ, ਕਾਂਗਰਸ ਆ ਜੇ, ਹੁਣ ਆਪ ਵਾਲਿਆਂ ਦਾ। ਪਰ ਇਹਨੇ ਜਮਾਂ ਹੱਦ ਹੀ ਕਰਤੀ, ਇਹਨੇ ਤੇ ਕੋਈ ਕਸਰ ਨਹੀਂ ਛੱਡੀ। ਜਿੱਥੋਂ ਜਿੱਥੋਂ ਮਾਈਨਿੰਗ ਕਰਕੇ ਆਏ ਆ ਉੱਥੋਂ ਦਰਿਆ ਟੇਢਾ ਹੋ ਗਿਆ, ਨਾਲ ਲੱਗ ਗਿਆ। ਔਰ ਅੱਜ ਜਿਹੜੇ ਸਾਡੇ ਹਾਲਾਤ ਨੇ, ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਅੱਜ ਇਹਨਾਂ ਹਾਲਾਤਾਂ ਦਾ ਜ਼ਿੰਮੇਵਾਰ ਕੌਣ ਆ? ਡੀਸੀ ਜ਼ਿੰਮੇਵਾਰੀ ਲੈਂਦਾ, ਪ੍ਰਸ਼ਾਸਨ ਜ਼ਿੰਮੇਵਾਰੀ ਲੈਂਦਾ ਇਹਦੀ, ਜਾਂ ਮੰਤਰੀ ਜ਼ਿੰਮੇਵਾਰੀ ਲੈਂਦਾ ਇਹਦੀ, ਜਾਂ ਭਗਵੰਤ ਮਾਨ ਜ਼ਿੰਮੇਵਾਰੀ ਲੈਂਦਾ ਇਹਦੀ? ਵੀ ਅੱਜ ਜਿਹੜਾ ਸਾਡੀਆਂ ਇਹ ਫਸਲਾਂ ਬਰਬਾਦ ਹੋਣੀਆਂ, ਸਾਡੇ ਘਰ ਤੇ ਸਾਡਾ ਮਾਲ ਡੰਗਰ ਬਰਬਾਦ ਹੋਣਾ, ਇਹਦਾ ਜ਼ਿੰਮੇਵਾਰ ਜੇ ਪੈਸੇ ਵੱਟਣ ਵਾਲੇ ਪੈਸੇ ਵੱਟ ਕੇ ਆਪੋ ਆਪਣੇ ਘਰਾਂ 'ਚ ਵੜ ਗਏ ਜੀ। ਜਦੋਂ ਲੋਕ ਲੜਦੇ ਰਹੇ ਇਹਨਾਂ ਨਾਲ, ਪਰ ਇਹ ਪੈਸੇ ਵੱਟ ਕੇ ਆਪਣੇ ਘਰਾਂ 'ਚ ਚਲੇ ਗਏ, ਪਰ ਇਹਨਾਂ ਨੇ ਕੋਈ ਕਿਸੇ ਦੀ ਸਾਰ ਨਹੀਂ ਲਈ ਹੈਗੀ। ਇਸ ਕਰਕੇ ਅੱਜ ਜਿਹੜਾ ਜੋ ਹਾਲਾਤ ਨੇ ਸਾਡੇ, ਇਹਦਾ ਜ਼ਿੰਮੇਵਾਰ ਸਾਡਾ ਹਲਕੇ ਦਾ ਜਿਹੜਾ ਮੰਤਰੀ ਆ ਮੁੰਡੀਆਂ, ਉਹ ਇਹਦਾ ਪੂਰਾ ਪੂਰਾ ਜ਼ਿੰਮੇਵਾਰ ਆ। ਮੈਂ ਲੋਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜੇ ਤੁਸੀਂ ਅੱਜ ਵੀ ਚੁੱਪ ਰਹੇ ਨਾ, ਅੱਜ ਵੀ ਜੇ ਤੁਸੀਂ ਇਹਨਾਂ ਦੀ ਚਮਚਾਗਿਰੀ ਕਰਦੇ ਰਹੇ ਤੇ ਤੁਸੀਂ ਜ਼ਿੰਦਗੀ 'ਚ ਕਦੀ ਨਹੀਂ ਉੱਠ ਸਕਦੇ।
ਤੁਸੀਂ ਮੰਤਰੀ ਤੇ ਇਲਜ਼ਾਮ ਲਾ ਰਹੇ ਹੋ, ਪਰ ਮੰਤਰੀ ਤਾਂ ਵਿਚਾਰਾ ਸਿਰ ਤੇ ਬੋਰੀਆਂ ਚੱਕੀ ਫਿਰਦਾ, ਪੱਥਰ ਚੱਕੀ ਫਿਰਦਾ, ਬੰਨ੍ਹ ਤੇ ਫਿਰਦਾ ਤਰਪਾਲਾਂ ਲੈ ਕੇ।
ਇਹ ਤੇ ਭਗਵੰਤ ਮਾਨ ਵੀ ਕੱਲ੍ਹ ਇੱਕ ਬੀਬੀ ਦੇ ਗਲ ਲਾ ਕੇ ਰੋ ਰਿਹਾ ਸੀ। ਸਾਡੀ ਤਰਾਸਦੀ ਆ, ਸਾਡੇ ਪੰਜਾਬ ਦਾ ਕੀ ਹਾਲ ਆ, ਸਾਡੇ ਪੰਜਾਬ ਦੇ ਲੋਕ ਮਰ ਰਹੇ ਨੇ ਔਰ ਉਹ ਐਕਟਿੰਗ ਕਰ ਰਿਹਾ, ਉਹ ਕਲਾਕਾਰ, ਉਹ ਕਲਾਕਾਰੀ ਦਿਖਾ ਗਿਆ। ਉਹ ਆਪਣੀ ਇੱਕ ਬੀਬੀ ਲਿਆ ਕੇ ਉਹਦੇ ਹੰਝੂ ਨਾਲ ਆਪ ਰੋ ਰਿਹਾ। ਉਹਦੀ ਕੁੜੀ ਸਰੇਆਮ ਕਹਿ ਰਹੀ ਆ ਵੀ ਇਹ ਬਲੈਕਮੇਲਰ ਆ, ਇਹ ਇਮੋਸ਼ਨਲ ਬਲੈਕਮੇਲ ਕਰਦਾ ਲੋਕਾਂ ਨੂੰ। ਔਰ ਉਸ ਤੋਂ ਬਾਅਦ 'ਚ ਫਿਰ ਰੋਟੀ ਖਾਣ ਵਾਲਾ ਆ ਗਿਆ ਸਾਹਮਣੇ, ਫਿਰ ਰੋਟੀ ਖਾਂਦਾ ਬਹਿ ਕੇ ਸੜਕ ਤੇ। ਉਹ ਦੇਖੋ, ਉਹ ਵੀ ਡਰਾਮਾ ਦੇਖੋ। ਆ ਜਿਹੜੇ ਨਾ ਅੱਜ ਤੁਸੀਂ ਲੋਕਾਂ ਦੇ ਜ਼ਖਮਾਂ ਤੇ ਮਲਮ ਲਾਉਣੀ ਆ, ਤੂੰ ਸੀਐਮ ਆ ਪੰਜਾਬ ਦਾ, ਤੂੰ 3 ਕਰੋੜ ਲੋਕਾਂ ਦਾ ਕਸਟੋਡੀਅਨ ਆ, ਤੂੰ 3 ਕਰੋੜ ਲੋਕਾਂ ਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਤੈਨੂੰ, ਤੇ ਤੂੰ ਅੱਜ ਸਾਨੂੰ ਡਰਾਮੇ ਕਰਕੇ ਦਿਖਾ ਰਿਹਾ ਯਾਰ।
ਪਰ ਉਹ ਕਿਸਾਨ ਆਗੂਆਂ ਤੇ ਦੋਸ਼ ਲਾਉਂਦੇ ਨੇ, ਅੱਜ ਤੁਸੀਂ ਤਾਂ ਚਲੋ ਦਸਤਾਰ ਬਦਲੀ ਹੋਈ, ਕਹਿੰਦੇ ਤੁਸੀਂ ਹਰੀਆਂ ਪੱਗਾਂ ਬੰਨ੍ਹ ਕੇ ਜਾ ਕੇ ਲੋਕਾਂ ਨੂੰ ਭੜਕਾਉਂਦੇ ਹੋ, ਡਰਾਮੇਬਾਜ਼ੀ ਕਰਦੇ ਹੋ।
ਮੈਨੂੰ ਦੱਸ ਦੇਣ ਵੀ ਇੱਥੇ ਕੋਈ ਕਿੰਨੀ ਕੁ ਮੈਂ ਲੋਕਾਂ ਨੂੰ ਭੜਕਾਇਆ। ਸਾਨੂੰ ਅੱਜ 8 ਦਿਨ ਹੋ ਗਏ ਲੱਗਿਆਂ ਨੂੰ, ਮੈਂ ਵੀਡੀਓ ਪਾ ਦਿੰਦਾ, ਮੇਰੇ ਖੁਦ ਅਸੀਂ ਖੁਦ ਆਪ ਲੱਗੇ ਹੋਏ ਨਾਲ ਵੀ ਕਿੰਨਾ ਕੁ ਲੋਕਾਂ ਨੂੰ ਭੜਕਾਇਆ ਅਸੀਂ। ਜੇ ਕਿਸੇ ਨੂੰ ਆਏ ਨੂੰ ਸਵਾਲ ਪੁੱਛ ਲੈਣਾ ਵੀ ਭਾਈ ਇਹਦਾ ਪਹਿਲਾਂ ਜ਼ਿੰਮੇਵਾਰੀ ਪਹਿਲਾਂ ਕਿਉਂ ਨਹੀਂ ਸੀ ਕਰਨਾ, ਪਹਿਲਾਂ ਇਹਦਾ ਅਰੇਂਜਮੈਂਟ ਕਰਨਾ ਸੀ, ਉਹ ਭੜਕਾਉਣਾ ਹੋ ਗਿਆ।
ਵੀ ਜੇ ਕਿਸੇ ਨੂੰ ਸਵਾਲ ਕਰ, ਇਹਦਾ ਮਤਲਬ ਜੇ ਕੋਈ ਇੱਥੇ ਵੀਡੀਓ ਪਾ ਦਿੰਦਾ, ਉਹਦੀ ਵੀਡੀਓ ਡਿਲੀਟ ਕਰਾਉਂਦੀ ਆ ਪ੍ਰਸ਼ਾਸਨ ਲੱਗ ਕੇ ਨਾਲ, ਪੁਲਿਸ ਨਾਲ ਲੱਗ ਕੇ ਵੀ ਨਹੀਂ ਇਹ ਵੀਡੀਓ ਡਿਲੀਟ ਕਰੋ। ਜੇ ਕੋਈ ਵੈਸੇ ਕੋਈ ਇਹਨਾਂ ਦੇ ਖਿਲਾਫ ਪਾ ਦਿੰਦਾ, ਉਹਨੂੰ ਚੱਕ ਕੇ ਥਾਣੇ ਦੇ ਦਿੰਦੇ ਆ। ਇਹ ਤੇ ਗੁੰਡਾਗਰਦੀ ਆ, ਸਰਕਾਰ ਨਹੀਂ ਗੁੰਡਾਗਰਦੀ ਆ, ਜਿਹੜੀ ਕਿ ਗੁੰਡਿਆਂ ਨਾਲ ਰਲ ਕੇ ਆ ਜਿਹੜੇ ਹਾਲਾਤ ਪੈਦਾ ਕੀਤੇ ਆ। ਮੈਂ ਕਹਿੰਦਾ ਉਧਰੋਂ ਤਿੰਨ ਬਨਾਰਸੀ ਠੱਗ ਕਹਿੰਦੇ ਹੁੰਦੇ ਨਾ, ਅੱਗ ਲਾਈ ਤੇ ਡੱਬੂ ਕੰਧ ਤੇ, ਉਹ ਜਿਹੜੇ ਤਿੰਨ ਡੱਬੂ ਕੁੱਤੇ ਨੇ, ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਉਹ ਅੱਜ ਅੱਗ ਲਾਈ ਤੇ ਆਪ ਦਿੱਲੀ ਤੁਰੇ ਫਿਰਦੇ ਆ। ਉਹ ਕਿਉਂ ਨਹੀਂ ਆ ਰਹੇ ਪੰਜਾਬ?
ਆਸ-ਪਾਸ ਦੇ ਲੋਕਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਆਸ-ਪਾਸ ਦੇ ਲੋਕਾਂ ਨੂੰ ਕਹਿੰਦਾ ਵੀ ਆਪਣਾ ਭਾਈਚਾਰਾ ਬਣਾ ਕੇ ਰੱਖੋ। ਹੁਣ ਇਸ ਟਾਈਮ ਭਾਈਚਾਰੇ ਦੀ ਲੋੜ ਆ। ਆਹ ਦੇਖੋ ਤੁਹਾਡੇ ਸਾਹਮਣੇ ਆ, ਸਾਡੇ ਨਾਲ ਸਾਰਾ ਭਾਈਚਾਰਾ ਸਾਡਾ ਖੜਾ, ਸਾਡਾ ਪਿੰਡ ਖੜੇ ਨੇ ਨਾਲ ਆ। ਇਹਨਾਂ ਦੀ ਜ਼ਮੀਨ ਆ, ਇਹਨਾਂ ਨੇ ਕਿਹਾ ਵੀ ਇੱਥੋਂ ਭਾਈ ਮਿੱਟੀ ਭਰ ਲਓ। ਆਹ ਟਰਾਲੀਆਂ ਜਿਹੜੀਆਂ ਮਿੱਟੀ ਦੀਆਂ ਅਸੀਂ ਉੱਥੇ ਭੇਜ ਰਹੇ ਆ। ਸਾਡੇ ਨਾਲ ਅਸੀਂ ਸਾਰੇ ਇਕੱਠੇ ਆ, ਅਸੀਂ ਇਕੱਠੇ ਹੋ ਕੇ ਆਪਣਾ ਬਚਾਅ ਕਰਨ ਦੇ ਵਿੱਚ ਲੱਗੇ ਹੋਏ ਆ। ਚਲੋ ਜੇ ਪਰਮਾਤਮਾ ਭਲੀ ਕਰੇ, ਸਾਨੂੰ ਖਵਾਜਾ ਪੀਰ ਸਾਡੇ ਤੇ ਮਿਹਰ ਕਰੇ, ਥੋੜ੍ਹਾ ਜਿਹਾ ਸ਼ਾਂਤ ਹੋਵੇ, ਸਾਡੀਆਂ ਜ਼ਮੀਨਾਂ ਬਚ ਜਾਣ, ਸਾਡੀਆਂ ਫਸਲਾਂ ਬਚ ਜਾਣ, ਸਾਡੇ ਘਰ ਤੇ ਸਾਡਾ ਮਾਲ ਡੰਗਰ ਬਚ ਜੇ। ਸਾਡੀ ਇਹੀ ਬੇਨਤੀ ਆ ਵੀ ਆਪਣੀ ਏਕਤਾ ਬਣਾ ਕੇ ਰੱਖੋ ਤੇ ਲੱਗੋ ਸਾਰੇ ਨਾਲ।
ਇਹ ਸਾਡੇ ਨਾਲ ਕਿਸਾਨ ਆਗੂ ਦਿਲਬਾਗ ਸਿੰਘ ਗਿੱਲ ਸੀ। ਭਾਵੇਂ ਸਰਕਾਰ ਬਹੁਤ ਕੁਝ ਕਹਿੰਦੀ ਹੈ, ਪਰ ਜਿਹੜੇ ਆਮ ਲੋਕ ਨੇ, ਕਿਸਾਨ ਨੇ, ਉਹੀ ਲੋਕਾਂ ਦੀ ਮਦਦ ਕਰਨ 'ਚ ਜੁਟੇ ਹੋਏ ਨੇ। ਸਾਡੇ ਨਾਲ ਹੋਰ ਵੀ ਕਿਸਾਨ ਆਗੂ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਜਿਹੜਾ ਹੜ੍ਹਾਂ ਦਾ ਜਿਹੜਾ ਸਮਾਂ ਵਾ, ਇਹਦੇ 'ਚ ਸਾਰਿਆਂ ਨੂੰ ਰਲ ਮਿਲ ਕੇ ਨਜਿੱਠ ਰਹੇ ਆ, ਠੀਕ ਹੈ ਨਾ। ਸਾਰੇ ਪੰਜਾਬ ਦੀ ਜਨਤਾ ਲੱਗੀ, ਅਸੀਂ ਕਿਹੜਾ ਇਕੱਲੇ ਲੱਗੇ ਆ। ਨਾਲੇ ਅਸੀਂ ਕਿਸੇ ਲਈ ਨਹੀਂ ਬਚਾਅ ਕਰ ਰਹੀ ਯੂਨੀਅਨ, ਸਾਡੇ ਆਪਣੇ ਪਿੰਡ ਨੇ, ਅਸੀਂ ਆਪਣੇ ਲਈ ਕਰਨਾ, ਠੀਕ ਹੈ ਨਾ, ਲੱਗੇ ਹੋਏ ਆ ਇਹਦੇ 'ਚ। ਬਾਕੀ ਇਹ ਜਿਹੜਾ ਹੈਗਾ ਕੁਦਰਤੀ ਆਫਤ ਅਸੀਂ ਇਹਨੂੰ ਕਹਿ ਨਹੀਂ ਸਕਦੇ। ਇਹ ਜਿਹੜਾ ਇਹ ਸਰਕਾਰੀ ਹੜ੍ਹ ਹੈ, ਕੁਦਰਤੀ ਹੜ੍ਹ ਇਹ ਹੈ ਨਹੀਂ ਹੈਗਾ। ਇੱਕ ਪਾਣੀ ਨੂੰ ਰੋਕ ਲੈਣਾ, ਰੋਕ ਕੇ ਯਕਦਮ ਛੱਡ ਦੇਣਾ, ਵੈਸੇ ਵਹਾਅ ਸਿੱਧੇ ਚੱਲਦੇ ਰਹਿਣ ਤਾਂ ਪਾਣੀ ਹੌਲੀ ਹੌਲੀ ਲੰਘਦਾ ਰਹਿੰਦਾ। ਇਹਦਾ ਸਰਕਾਰਾਂ ਨੇ ਜੇ ਇਦਾਂ ਦੇ ਕੋਈ ਡੈਮ ਬਣਾਏ ਨੇ, ਫਿਰ ਇਹਨਾਂ ਕੋਲੇ ਇਹਨਾਂ ਨੂੰ ਕਪੈਸਿਟੀ ਵੀ ਉਹਨਾਂ ਦੀ ਦੇਖਣੀ ਚਾਹੀਦੀ। ਇਹਦਾ ਉੱਪਰ ਤੱਕ ਭਰ ਲੈਂਦੇ ਨੇ, ਪਹਿਲਾਂ ਛੱਡ ਲਓ ਪਾਣੀ, ਥੋੜ੍ਹਾ ਥੋੜ੍ਹਾ ਕਰਕੇ ਛੱਡ ਲਓ। ਇਹ ਸਰਕਾਰ ਜਿਹੜੀ ਆ ਜਾਣ ਕੇ ਇਹ ਬਾਰ-ਬਾਰ ਜਿਹੜੇ ਪੰਜਾਬੀਆਂ ਦੇ ਹੱਥੋਂ ਹਾਰਦੀ ਆ, ਉਹਦਾ ਬਦਲਾ ਲੈ ਰਹੀ ਆ ਸਰਕਾਰ। ਔਰ ਪ੍ਰਧਾਨ ਮੰਤਰੀ ਜਿਹੜਾ ਹੈਗਾ ਅਫਗਾਨਿਸਤਾਨ ਦੇ ਉੱਤੇ ਬਿਆਨ ਦਿੰਦਾ, ਉੱਥੇ ਭੁਚਾਲ ਆਏ ਨੇ, ਅਸੀਂ ਦੁੱਖ ਦੀ ਘੜੀ ਵਿੱਚ ਉਹਨਾਂ ਦੇ ਨਾਲ, ਤੇ ਪੰਜਾਬ ਦੇ ਲਈ ਕਿਹੜਾ ਬਿਆਨ ਆਇਆ ਇਹਨਾਂ ਦਾ? ਪੰਜਾਬ ਦਾ ਜਿਹੜਾ ਆਪੇ ਮੈਂ ਕਿਹਾ 6000 ਕਿ 60,000 ਕਰੋੜ ਰੁਪਈਆ ਪੰਜਾਬ ਦਾ, ਉਹ ਵੀ ਇਹ ਜਿਹੜਾ GST ਲਾ ਕੇ ਉੱਥੋਂ ਜਿਹੜਾ ਰਿਫੰਡ ਆਉਣਾ ਸੀਗਾ, ਉਹ ਵੀ ਸਰਕਾਰ ਜਿਹੜਾ ਵਾਪਸ ਨਹੀਂ ਕਰ ਰਹੀ। ਪੰਜਾਬ ਨੂੰ ਆਪਣਾ ਪੈਸਾ ਨਹੀਂ ਵਾਪਸ ਕਰਦੀ।
ਪਰ ਜਿਹੜੇ ਸਾਡੇ ਜਲ ਸਰੋਤ ਮੰਤਰੀ ਨੇ, ਉਹ ਕਹਿੰਦੇ 270 ਕਰੋੜ ਤੋਂ ਉੱਪਰ ਵੱਧ ਅਸੀਂ ਬੰਨ ਪੱਕੇ ਕਰਨ ਤੇ ਲਾਤਾ।
ਉਹ ਬੰਨ ਤਾਂ ਪੱਕੇ ਸਾਨੂੰ ਕਦੇ ਕੱਟੇ ਦੀਂਹਦੇ ਨਹੀਂ ਹੈਗੇ। ਇਹਨਾਂ ਦੇ ਘਰ ਜਿਹੜੇ ਆ ਪੱਕੇ, ਕੋਠੀਆਂ, ਦਫ਼ਤਰ ਇਹਨਾਂ ਦੇ ਵੱਡੇ ਵੱਡੇ ਹੋ ਗਏ, ਗੱਡੀਆਂ ਵੱਡੀਆਂ ਹੋ ਗਈਆਂ, ਇਹਨਾਂ ਦਾ ਆਪ ਦਾ ਵਿਕਾਸ ਜ਼ਿਆਦਾ ਹੋਇਆ। ਅਸੀਂ ਇਹ ਸਰਕਾਰ ਕੀ, ਅਸੀਂ ਪਿਛਲੀਆਂ ਸਰਕਾਰਾਂ ਨੂੰ ਵੀ ਕਹਿੰਦੇ ਆ, ਜਿਹੜਾ ਹਰ ਸਾਲ ਇਹ ਜਿਹੜਾ ਨਹਿਰੀ ਵਿਭਾਗ ਦੇ ਲਈ ਪੈਸਾ ਰੱਖਦੇ ਨੇ, ਬੰਨ ਮਜ਼ਬੂਤ ਕਰਨੀ, ਨਾਲਿਆਂ ਦੀ ਸਫਾਈ ਕਰਨ ਦੇ ਲਈ, ਕਿਹੜੇ ਨਾਲੇ ਸਾਫ਼ ਕੀਤੇ ਪਿਛਲੇ ਸਮਿਆਂ ਦੇ ਵਿੱਚ ਵੀ? ਉਹ ਪੈਸਾ ਕਿੱਥੇ ਗਿਆ, ਕਿਹਨੇ ਖਾਧਾ?
ਇਹਨਾਂ ਨੂੰ ਕੋਈ ਡਰ ਭਾਅ ਹੈ ਨਹੀਂਗਾ। 1000 2000 ਖਾਲਾਂ ਦੇ ਕਰੋੜ ਆ ਗਿਆ, ਖਾ ਲਿਆ। ਜੇ ਅਗਲੀ ਸਰਕਾਰ ਆਪ ਦੀ ਆ ਤਾਂ ਕਿਸੇ ਨੇ ਪੁੱਛਣਾ ਨਹੀਂ, ਜੇ ਅਗਲੀ ਸਰਕਾਰ ਆ ਗਈ 100 ਕਰੋੜ ਵਿੱਚੋਂ ਵੰਡ ਦੋ। ਇਹ ਤਾਂ ਆਹ ਕੰਮ ਹੈ ਇਹਨਾਂ ਦਾ। ਜੇ ਉਦੋਂ ਅਗਲੀ ਫੇਰ ਆ ਗਈ, 50 ਕਰੋੜ ਉਹਨੂੰ ਦੇ ਦੇਣਗੇ। ਚਾਰ ਕੁ ਟਰਮਾਂ ਬਾਅਦ, ਤਿੰਨ ਚਾਰ ਬਾਅਦ ਚ ਸ਼ਾਇਦ ਫੇਰ ਆਪ ਦੀ ਸਰਕਾਰ ਆ ਜਾਵੇ। ਇਹਨਾਂ ਨੂੰ ਕੋਈ ਡਰ ਭਾਉ ਨਹੀਂ ਹੈਗਾ ਕਿ ਬੰਨ ਮਜ਼ਬੂਤ ਕਿਉਂ ਨਹੀਂ ਹੋਏ। ਮੈਂ ਕਹਿੰਦਾ ਜਿੰਨਾ ਹੁਣ ਪੰਜਾਬ ਹੜ੍ਹ ਗਿਆ, ਇਹਨੂੰ ਹਜ਼ਾਰਾਂ ਕਰੋੜ ਦੀ ਲੋੜ ਆ, ਔਰ ਇਹ ਜਿਹੜਾ ਪੈਸਾ ਜਿਹੜਾ ਹਜ਼ਾਰਾਂ ਕਰੋੜ ਹੁਣ ਲੋਕਾਂ ਨੂੰ ਦੇਣਾ, ਡੋਬ ਕੇ ਮਾਰ ਕੇ ਮਾਲ ਪਸ਼ੂ ਉਹਨਾਂ ਦਾ, ਇੰਨੇ ਜੀਵ ਹੱਤਿਆ ਕਰਕੇ, ਉਹ ਪਹਿਲਾਂ ਕਿਉਂ ਨਹੀਂ ਬੰਨ ਦੇ ਉੱਤੇ ਲਾ ਦਿੱਤਾ? ਜੇ ਇੰਨਾ ਪੈਸਾ ਜਿਹੜਾ ਕਿ ਪਹਿਲਾਂ ਬੰਨਾਂ ਦੇ ਉੱਤੇ ਲਾਇਆ ਹੁੰਦਾ, ਮੈਂ ਕਹਿੰਦਾ ਬੰਨਾਂ ਦੇ ਉੱਤੇ ਪੈਸਾ ਲਾਉਣ ਦੀ ਵੀ ਲੋੜ ਨਹੀਂ ਇਹਨਾਂ ਨੂੰ। ਸੈਂਟਰ ਦੇ ਵਿੱਚੋਂ, ਦਰਿਆ ਦੇ ਸੈਂਟਰ ਦੇ ਵਿੱਚੋਂ ਖੁਦਾਈ ਕਰਨ, ਵਹਾਅ ਜਿਹੜਾ ਸਿੱਧਾ ਕਰਨ। ਮਾਈਨਿੰਗ ਪਾਲਿਸੀ ਇਹ ਕਹਿੰਦੀ ਆ ਵੀ ਤੁਸੀਂ ਦਰਿਆ ਦੇ ਸੈਂਟਰ ਦੇ ਵਿੱਚੋਂ ਇਹਨੂੰ ਸਾਫ਼ ਕਰਨਾ ਵਾ। ਉੱਥੇ ਕਾਹੀ ਖੜੀ ਆ ਸੈਂਟਰ ਦੇ ਵਿੱਚ, ਮਾਈਨਿੰਗ ਇਹ ਉਰਲੇ ਪਾਸੇ ਕਰੀ ਜਾਂਦੇ ਆ। ਫਿਰ ਮਾਈਨਿੰਗ ਦੀ ਇਹ ਹੈਗੀ ਆ ਵੀ 3 ਫੁੱਟ ਤੁਸੀਂ ਮਿੱਟੀ ਚੱਕਣੀ ਆ ਜਾਂ 5 ਫੁੱਟ ਚੱਕਣੀ ਆ, 50 ਫੁੱਟ ਬਰਮੇ ਲਾ ਲਾ ਕੇ ਥੱਲਿਓਂ ਚੱਕੀ ਜਾਂਦੇ ਆ ਇਹ। ਤੇ ਉਹਦੀ ਵਜ੍ਹਾ ਕਰਕੇ ਉੱਥੋਂ ਕੱਟ ਮਾਰਿਆ ਰੋਡ ਤੋਂ, ਹੁਣ 1.5 ਕਿਲੋਮੀਟਰ ਦੇ ਵਿੱਚ ਢਾਹ ਲੱਗੀ ਹੋਈ ਆ। ਦੱਸੋ ਕਿਵੇਂ ਰੋਕ ਲਾਂਗੇ ਪਿੰਡ? ਔਰ ਇਹ ਜਿਹੜੇ ਆਉਂਦੇ ਆ ਇੱਥੇ ਡਰਾਮੇ ਡਰਾਮੇ ਕਰਨੇ, ਇਹ ਤਾਂ ਦੇਖਦੇ ਆ ਲੀਡਰ ਤਾਂ ਆ ਕੇ ਉੱਥੇ ਇਹ ਦੇਖਦੇ ਆ ਵੀ ਰੇਤਾ ਕਿੰਨਾ ਨੇੜੇ ਆ ਗਿਆ ਬੰਨ ਦੇ, ਵੀ ਹੁਣ ਚੱਕਣ ਨੂੰ ਸਾਨੂੰ ਸੌਖਾ। ਅੱਗੇ ਉਹ ਪਰਲੇ ਪਾਸਿਓਂ ਲਿਆਉਣਾ ਪੈਂਦਾ ਸੀ, ਹੁਣ ਕਹਿੰਦੇ ਹੋਰ ਨੇੜੇ ਆ ਗਿਆ। ਇਹ ਤਾਂ ਰੇਤਾ ਦੇਖਣ ਆਉਂਦੇ ਨੇ, ਡਰਾਮੇ ਕਰਦੇ ਨੇ। ਇਹ ਜਿਹੜਾ ਫੂਡ ਫਾਟ ਲੈ ਕੇ ਆਉਂਦੇ ਨੇ ਨਾ, ਭੋਜਨ ਭਾਜਨ, ਕਹਿੰਦੇ ਜੀ ਅਸੀਂ ਉੱਥੇ ਲੰਗਰ ਲਾਇਆ। ਇਹ ਤਾਂ ਲੋਕਾਂ ਨੂੰ ਉਹ ਲਾਲਚ ਦਿੰਦੇ ਨੇ ਵੀ ਸਾਡੇ ਜਾਂਦਿਆਂ ਦੇ ਲੋਕ ਡਲੇ ਨਾ ਮਾਰਨ ਲੱਗ ਜਾਣ, ਉੱਤੇ ਵੱਟੇ ਨਾ ਮਾਰਨ ਲੱਗ ਜਾਣ। ਉਹਨੂੰ ਪਹਿਲਾਂ ਹੀ ਠੰਡੇ ਫੜਾ ਕੇ ਉਹਨੂੰ ਠੰਡੇ ਕਰ ਦਿੰਦੇ ਨੇ। ਇਹ ਆਹ ਕੰਮ ਹੈ ਇਹਨਾਂ ਦਾ ਪੈਸਾ।
ਇਹ ਸਾਡੇ ਨਾਲ ਕਿਸਾਨ ਆਗੂ ਸੀਗੇ, ਹੋਰ ਵੀ ਕਿਸਾਨ ਆਗੂ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਤੁਸੀਂ ਤਾਂ ਦਰਿਆ ਦੇ ਕਿਨਾਰੇ ਰਹਿੰਦੇ ਹੋ, ਹਰ ਵਾਰ ਆਪਾਂ ਦੇਖਦੇ ਹਾਂ ਕਿ ਬਰਸਾਤਾਂ ਤੋਂ ਪਹਿਲਾਂ ਦਰਿਆ ਪੱਕੇ ਕੀਤੇ ਜਾਂਦੇ ਆ, ਬੰਨ੍ਹ ਪੱਕੇ ਕੀਤੇ ਆ, ਇਸ ਵਾਰ ਹੋਏ ਕਿ ਨਹੀਂ?
ਸਭ ਤੋਂ ਪਹਿਲਾਂ ਮੈਂ primetv ਦਾ ਧੰਨਵਾਦ ਕਰਦਾ ਜਿਹੜੇ ਤੁਸੀਂ ਇਹੋ ਜਿਹੇ ਨਾਜ਼ੁਕ ਮੌਕੇ ਤੇ ਇੱਥੇ ਪਿੰਡਾਂ 'ਚ ਤੁਰੇ ਫਿਰਦੇ ਆ। ਰਹੀ ਗੱਲ ਜਿਹੜੀ ਬੰਨ੍ਹ ਪੱਕੇ ਦੀ, ਹਰੇਕ ਵਾਰੀ ਕਰਦੇ ਕੀ ਆ, ਕਰੋੜਾਂ ਰੁਪਈਆ ਬੰਨ੍ਹ ਨੂੰ ਰਿਪੇਅਰ ਲਈ ਰੱਖ ਲੈਂਦੇ ਆ, ਪਰ ਵਰਤਿਆ ਨਹੀਂ ਜਾਂਦਾ। ਕਾਗਜ਼ਾਂ ਦੇ ਵਿੱਚ ਸਭ ਕੁਝ ਬਿੱਲ ਬਣ ਕੇ ਹੋ ਜਾਂਦੇ ਆ। ਪ੍ਰਸ਼ਾਸਨ ਤਾਂ ਚਾਹੁੰਦਾ ਹੁੰਦਾ ਵੀ ਜੇ ਹੜ੍ਹ ਆਉਂਦਾ, ਜਿਵੇਂ ਹੁਣ ਅੱਜ ਬੜੀ ਨਾਜ਼ੁਕ ਸਥਿਤੀ ਬਣੀ ਹੋਈ ਆ, ਤਕਰੀਬਨ ਟੁੱਟਣ ਦੇ ਕਿਨਾਰੇ ਆ, ਪ੍ਰਸ਼ਾਸਨ ਹੱਥ ਖੜ੍ਹੇ ਕਰ ਗਿਆ। ਜਿਹੜੇ ਕੰਮ ਕਰ ਰਿਹਾ ਸਿਰਫ ਲੋਕ ਹੀ ਕਰ ਰਹੇ ਨੇ। ਪ੍ਰਸ਼ਾਸਨ ਤਾਂ ਇਹ ਚਾਹੁੰਦਾ ਵੀ ਜਿੱਥੇ ਬੰਨ੍ਹ ਢਾਹ ਲੱਗ ਗਈ, ਆਉਂਦੇ ਸਮੇਂ ਦੇ ਵਿੱਚ ਜਿਹੜੀ ਰਿਪੇਅਰ ਕਰਨੀ ਆ ਉਹ 'ਚ ਕਰੋੜਾਂ ਰੁਪਏ ਦੇ ਬਿੱਲ ਪੈ ਜਾਣੇ ਆ, ਕਿਉਂਕਿ ਪਾਣੀ 'ਚ ਕਿਹੜਾ ਕੁਝ ਦਿਖਣਾ। ਇਸ ਲਈ ਸਰਕਾਰਾਂ ਨੂੰ ਇਹ ਪਹਿਲਾਂ ਕੰਮ ਕਰਨੇ ਚਾਹੀਦੇ ਆ। ਪਰ ਅੱਜ ਮੇਰੀ ਅਪੀਲ ਆ ਵੀ ਅੱਜ ਸਾਰਿਆਂ ਨੂੰ ਸਿਆਸਤ ਨਹੀਂ ਕਰਨੀ ਚਾਹੀਦੀ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਅੱਜ ਜਿਹੜਾ ਨਾਜ਼ੁਕ ਬੰਨ੍ਹ ਆ ਉਹਨੂੰ ਅੱਜ ਬੰਨ੍ਹਣਾ ਚਾਹੀਦਾ। ਸਾਰੇ ਲੋਕਾਂ ਨੂੰ ਅਪੀਲ ਆ, ਜਿਵੇਂ ਅੱਜ ਪਿੰਡਾਂ ਦੇ ਇਲਾਕੇ ਅੱਜ ਹੁਣੇ ਹੁਣੇ ਖਬਰ ਆਈ ਆ, ਫੋਨ ਆਇਆ ਵੀ ਬੰਨ੍ਹ ਉਹ ਟੁੱਟ ਚੁੱਕਿਆ, ਰਿੰਗ ਰੋਡ ਬੰਨ੍ਹਣ ਦੀ ਕੋਸ਼ਿਸ਼ ਕਰਦੇ ਸੀ। ਅਸੀਂ ਵੀ ਇੱਥੇ ਪਿੰਡ ਵਾਲਿਆਂ ਨੇ ਇੱਥੇ ਪਿੰਡ ਹਵਾਸ ਦੇ ਕੋਲੇ ਟਰਾਲੀਆਂ ਲਾਈਆਂ ਵੀ ਉੱਥੇ ਕਿਸੇ ਤਰੀਕੇ ਨਾਲ ਲੋਕਾਂ ਨੂੰ ਬਚਾਇਆ ਜਾ ਸਕੇ। ਪਰ ਇਸ ਚੀਜ਼ ਤੇ ਸਿਆਸਤ ਨਹੀਂ ਕਰਨੀ ਚਾਹੀਦੀ, ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਕਿਉਂਕਿ ਸਰਕਾਰ ਤਾਂ ਉੱਥੋਂ ਹੱਥ ਖੜ੍ਹੇ ਕਰ ਗਈ, ਰਾਤ ਹੀ ਭੱਜ ਗਈ ਉੱਥੋਂ। ਸਰਕਾਰ ਕੋਈ ਨਹੀਂ, ਲੋਕ ਹੀ ਲੱਗੇ ਹੋਏ ਨੇ। ਲੋਕਾਂ ਨੂੰ ਵੀ ਅਪੀਲ ਆ ਵੀ ਜਿਹੜੇ ਨੀਵੀਂ ਜਗ੍ਹਾ ਤੇ ਉੱਚੇ ਹੋ ਜਾਓ, ਉੱਚੇ ਥਾਵਾਂ ਤੇ ਹੋ ਜਾਓ, ਜਿਹੜੇ ਬਾਹਲੇ ਨਾਜ਼ੁਕ ਨੇ ਉਹ ਉੱਥੋਂ ਨਿਕਲ ਆਓ। ਅਸੀਂ ਵੀ ਤਿਆਰ ਆ, ਸਾਡੇ ਇੱਧਰ ਥੋੜ੍ਹਾ ਜਿਹਾ ਹਵਾਸ ਵਾਲੀ ਸਾਈਡ ਫੇਰ ਵੀ ਸੇਫ ਆ। ਜੇ ਕਿਸੇ ਨੂੰ ਲੋੜ ਆ ਡੰਗਰਾਂ ਦੀ ਰੱਖਣ ਦੀ, ਸਾਡੇ ਕੋਲ ਜਗ੍ਹਾ ਬੜੀ ਆ, ਮੇਰੇ ਨਾਲ ਗੁਰਚਰਨ ਸਿੰਘ ਹਵਾਸ ਨਾਲ ਸੰਪਰਕ ਕਰ ਸਕਦੇ ਆ, ਅਸੀਂ ਇੱਥੇ ਉਹਨਾਂ ਨੂੰ ਸਾਂਭਾਂਗੇ, ਲੰਗਰ ਦੀ ਸੇਵਾ ਵੀ ਕਰਾਂਗੇ।
ਇਹ ਸਾਡੇ ਨਾਲ ਕਿਸਾਨ ਆਗੂ ਸੀਗੇ ਜਿਹੜੇ ਕਹਿੰਦੇ ਆ ਕਿ ਉਹਨਾਂ ਦਾ ਪਿੰਡ ਥੋੜੀ ਦੂਰ ਹੈ ਦਰਿਆ ਤੋਂ, ਜੇ ਕੋਈ ਲੋਕ ਆਫਤ ਦੇ ਵਿੱਚ ਨੇ, ਕਿਸੇ ਦਾ ਪਸ਼ੂ ਮਾਲ ਪਸ਼ੂ ਸਾਂਭਣਾ, ਇਹਨਾਂ ਕੋਲ ਜਗ੍ਹਾ ਸਾਂਭ ਸਕਦੇ ਆ, ਹੋਰ ਵੀ ਜੋ ਉਹਨਾਂ ਨੂੰ ਜ਼ਰੂਰਤ ਹੈ ਲੋਕ ਆਪ ਉਹਨਾਂ ਦੀਆਂ ਪੂਰੀਆਂ ਕਰਨਗੇ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।